ਪਰ ਮੈਨੂੰ ਇਹ ਸਮਝ ਨਹੀਂ ਆ ਰਹੀ ਵੀ ਭਾਜਪਾ ਵਾਲਾ ਛਾਲ ਮਾਰ ਕੇ ਆਪ ਵਾਲਿਆਂ ਨੇ ਸਾਂਭ ਲਿਆ ਅਤੇ ਆਪ ਵਾਲਾ ਛਾਲ ਮਾਰ ਕੇ ਭਾਜਪਾ ਨੇ ਸਾਂਭ ਲਿਆ।
ਹੂੰ ਹੂੰ ਹਾਂਜੀ
ਇਹ ਇੱਕਣ ਫੇਰ ਬਦਲ ਕਰਕੇ ਜਨਤਾ ਨੂੰ ਮੂਰਖ ਬਣਾ ਰਹੇ ਨੇ। ਜਿਹੜੀ ਪਾਰਟੀ ਆਮ ਆਦਮੀ ਪਾਰਟੀ ਕਹਿੰਦੇ ਸੀ ਵੀ ਅਸੀਂ ਆਮ ਲੋਕਾਂ ਨੂੰ ਟਿਕਟ ਦੇਵਾਂਗੇ, ਉਹ ਤਾਂ ਇਹ ਇੱਕ ਤਰ੍ਹਾਂ ਨਾਲ ਸੈਲੀਬ੍ਰਿਟੀਆਂ ਨੂੰ ਟਿਕਟ ਹੈ।
ਹੂੰ
ਆਮ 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 ਆਦਮੀ, ਅਸੀਂ ਆਮ ਘਰਾਂ ਦੇ ਪੁੱਤਾਂ ਨੂੰ ਚੱਕਾਂਗੇ, ਆਮ ਘਰਾਂ ਦੇ ਪੁੱਤ ਮਿਨਿਸਟਰ ਬਣਨਗੇ। ਹੁਣ ਕਿੱਥੇ ਨੇ ਆਮ ਘਰਾਂ ਦੇ ਮੁੰਡੇ?
ਵਿੱਚ ਮੋਹਿੰਦਰ ਭਗਤ ਨੂੰ ਜਿਹੜੀ ਕਿ ਟਿਕਟ ਦਿੱਤੀ ਗਈ ਹੈ, ਤੇ ਉੱਥੇ ਦੂਜੇ ਪਾਸੇ ਦੇਖੀਏ ਤਾਂ ਭਗਵੰਤ ਮਾਨ ਵੀ ਉੱਥੇ ਪੱਕੇ ਡੇਰੇ ਲਾ- ਲਾਉਣ ਆ ਰਹੇ ਨੇ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਲੱਗਦਾ ਫਿਰ ਜੇ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ 'ਚ ਰਹਿੰਦੇ ਨੇ ਤਾਂ ਮੋਹਿੰਦਰ ਭਗਤ ਬਾਜੀ ਮਾਰ ਕੇ ਜਾਣਗੇ?
ਜੇ ਐਵੇਂ ਹੀ ਉਹ ਦੋ ਹਜ਼ਾਰ ਬਾਈ ਤੋਂ ਜਿਵੇਂ ਲੋਕਾਂ ਨੇ ਚੁਣਿਆ ਸੀ, ਜੇ ਐਵੇਂ ਕੰਮ ਕਰਦੇ ਰਹਿੰਦੇ ਤਾਂ ਇਹ ਨੌਬਤ ਨਹੀਂ ਸੀ ਆਉਂਦੀ, ਤੇਰ੍ਹਾਂ ਤੋਂ ਤਿੰਨ 'ਤੇ ਨਹੀਂ ਸੀ ਆਉਂਦੇ ਉਹ।
ਸ਼ੀਤਲ ਅੰਗੁਰਾਲ ਨੂੰ ਲੈ ਕੇ ਗੱਲ ਕਰੀਏ ਤਾਂ ਪਹਿਲਾਂ ਉਹ ਆਮ ਆਦਮੀ ਪਾਰਟੀ 'ਚ ਸੀ ਤੇ ਹੁਣ BJP ਦੇ ਵਿੱਚ ਚਲੇ ਗਏ। ਲੱਗਦਾ ਕਿ ਫਿਰ ਹੁਣ ਆਮ ਆਦਮੀ ਪਾਰਟੀ ਨੂੰ ਪੂਰੀ ਟੱਕਰ ਦੇਣਗੇ ਤੇ ਉੱਥੇ ਕਿਤੇ ਨਾ ਕਿਤੇ ਚੁਣੌਤੀ ਵੀ ਬਣ ਜਾਂਦੀ ਆ?
ਇਹ ਆਮ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਹੋਇਆ।
ਹੂੰ
ਹੁਣ ਇਹ ਆਮ ਲੋਕਾਂ ਨੂੰ ਇਹ ਸਮਝ ਨਹੀਂ ਆਉਣੀ ਵੀ ਅਸੀਂ ਸ਼ੀਤਲ ਅੰਗੁਰਾਲ ਸਾਡਾ ਪਹਿਲਾਂ ਝਾੜੂ ਦਾ ਕੈਂਡੀਡੇਟ ਸੀ, ਹੁਣ ਭਾਜਪਾ ਦਾ ਹੋਇਆ ਵਾ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਇੱਕ ਪਾਸੇ ਲੋਕ ਸਭਾ ਚੋਣਾਂ ਜਿਹੜੀਆਂ ਕਿ ਇਲੈਕਸ਼ਨ ਨੇ ਜਿਹੜੀਆਂ ਕਿ ਖਤਮ ਹੋ ਕੇ ਹਟੀਆਂ, ਤੇ ਉੱਥੇ ਹੀ ਹੁਣ ਜਿਮਨੀ ਚੋਣਾਂ ਨੂੰ ਲੈ ਕੇ ਵੀ ਸਿਆਸਤ ਦਾ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਅੱਜ ਇਸ ਸਫ਼ਰ ਤੋਂ ਸਿਆਸੀ ਮੁੱਦੇ ਲੈ ਕੇ ਹਾਜ਼ਰ ਹੋਏ ਹਾਂ ਤੇ ਮੇਰੇ ਸਹਿਯੋਗੀ ਪਰਮਵੀਰ ਮੇਰੇ ਨਾਲ ਜੁੜੇ ਨੇ ਤੇ ਅੱਜ ਉਹਨਾਂ ਦੇ ਨਾਲ ਜਿਮਨੀ ਚੋਣਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪਰਮ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤਾਂ ਜਿਵੇਂ ਮੈਂ ਗੱਲ ਕਰੀਏ ਕਿ ਜਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਦਾ ਅਖਾੜਾ ਹੁਣ ਭਖਦਾ ਜਾ ਰਿਹਾ ਹੈ ਤੇ ਉੱਥੇ ਹੀ ਅੱਜ ਦੋ ਕੈਂਡੀਡੇਟਾਂ ਦਾ ਐਲਾਨ ਹੋ ਗਿਆ, ਕੀ ਕਹਿਣਾ ਚਾਹੋਗੇ ਅੱਜ ਜਿਮਨੀ ਚੋਣਾਂ ਨੂੰ ਲੈ ਕੇ?
ਜਿਮਨੀ ਚੋਣਾਂ ਨੂੰ ਲੈ ਕੇ ਇਹਨਾਂ ਨੇ ਐਲਾਨ ਕਰਤਾ, ਦੋ ਪਾਰਟੀਆਂ ਨੇ ਐਲਾਨ ਕਰਿਆ, ਇੱਕ ਆਮ ਆਦਮੀ ਪਾਰਟੀ ਨੇ ਐਲਾਨ ਕਰਿਆ ਅਤੇ ਦੂਸਰਾ ਭਾਜਪਾ ਨੇ ਐਲਾਨ ਕਰਿਆ।
ਹਾਂਜੀ। ਹੂੰ
ਪਰ ਮੈਨੂੰ ਇਹ ਸਮਝ ਨਹੀਂ ਆ ਰਹੀ ਵੀ ਭਾਜਪਾ ਵਾਲਾ ਛਾਲ ਮਾਰ ਕੇ ਆਪ ਵਾਲਿਆਂ ਨੇ ਸਾਂਭ ਲਿਆ ਅਤੇ ਆਪ ਵਾਲਾ ਛਾਲ ਮਾਰ ਕੇ ਭਾਜਪਾ ਨੇ ਸਾਂਭ ਲਿਆ।
ਹੂੰ ਹੂੰ ਹਾਂਜੀ।
ਤੁਹਾਨੂੰ ਪਤਾ ਹੋਵੇਗਾ, ਆਪਾਂ ਜਾਣਦੇ ਹੀ ਹਾਂ ਕਿ ਜਿਹੜੇ ਸ਼ੀਤਲ ਅੰਗੁਰਾਲ ਜੀ ਸੀ, ਉਹ ਆਪਣੇ ਜਿਹੜੀ ਸੀਟ 'ਤੇ ਚੋਣ ਹੋ ਰਹੀ ਹੈ ਉਹਦੇ 'ਤੇ ਉਹ ਬਤੌਰ ਐਮ ਐਲ ਏ ਦੇ ਸੇਵਾ ਨਿਭਾ ਰਹੇ ਸੀ ਅਤੇ ਉਹਨਾਂ ਨੂੰ ਪਤਾ ਨਹੀਂ ਕੀ ਅਚਾਨਕ ਆਇਆ ਕਿ ਮੈਨੂੰ ਪਾਰਟੀ ਦੀਆਂ ਗਤੀਵਿਧੀਆਂ ਤੋਂ ਮੈਂ ਨਾ ਖੁਸ਼ ਹਾਂ, ਵੀ ਅਸਤੀਫਾ ਦੇ ਤਾ।
ਹੂੰ ਜੀ ਹੂੰ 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 ਜੀ ਹੂੰ
ਉਹ ਪਤਾ ਨਹੀਂ ਸਪੋਰਟ ਕਰਨ ਗਏ ਸੀ ਉਹਨਾਂ ਦੀ, ਰਿੰਕੂ ਜੀ ਦੀ, ਅਤੇ ਉਹ ਤੋਂ ਬਾਅਦ ਫਿਰ ਉਹਨਾਂ ਦੀ ਜਾਗ ਖੁੱਲ੍ਹੀ ਵੀ ਮੈਂ ਤਾਂ ਅਸਤੀਫਾ ਦੇ ਬੈਠਿਆ, ਵੀ ਮੈਂ ਅਸਤੀਫਾ ਵਾਪਸ ਮੰਗਦਾ।
ਹੂੰ ਜੀ ਹਾਂਜੀ।
ਇਹ ਖੇਡ ਦੇਖੋ ਕੀ ਖੇਡੀ ਜਾ ਰਹੀ ਹੈ, ਜਿਵੇਂ ਲੋਕਤੰਤਰ ਦਾ ਘਾਣ ਹੋ ਰਿਹਾ। ਉਹਨਾਂ ਨੇ ਫਿਰ ਅਸਤੀਫਾ ਵਾਪਸ ਮੰਗਿਆ, ਪਾਰਟੀ ਨੇ ਅਸਤੀਫਾ ਮਨਜ਼ੂਰ ਕਰ ਲਿਆ।
ਹੂੰ ਹੂੰ
ਫਿਰ ਉਹਨਾਂ ਨੇ ਹੁਣ ਉਹਨਾਂ ਨੂੰ ਮਜਬੂਰਨ ਭਾਜਪਾ 'ਚੋਂ ਚੋਣ ਲੜਨੀ ਪੈ ਰਿਹਾ, ਕਿਉਂਕਿ ਉਹਨਾਂ ਨੇ ਥੁੱਕ ਕੇ ਹੁਣ ਚੱਟਣਾ ਕਿਵੇਂ, ਥੁੱਕ ਕੇ ਚੱਟ ਲੈਣਗੇ ਉਹ।
ਹੂੰ
ਜਿਹੜੇ ਭਾਜਪਾ ਕੋਲ ਕੈਂਡੀ ਕੈਂਡੀਡੇਟ ਸੀ, ਉਹ ਹੁਣ ਆਪ ਦੀ ਝੋਲੀ 'ਚ ਪੈ ਗਏ।
ਹਾਂਜੀ।
ਇਹ ਇੱਕਣ ਫੇਰ ਬਦਲ ਕਰਕੇ ਜਨਤਾ ਨੂੰ ਮੂਰਖ ਬਣਾ ਰਹੇ ਨੇ। ਜਿਹੜੀ ਪਾਰਟੀ ਆਮ ਆਦਮੀ ਪਾਰਟੀ ਕਹਿੰਦੇ ਸੀ ਵੀ ਅਸੀਂ ਆਮ ਲੋਕਾਂ ਨੂੰ ਟਿਕਟ ਦੇਵਾਂਗੇ, ਉਹ ਤਾਂ ਇਹ ਇੱਕ ਤਰ੍ਹਾਂ ਨਾਲ ਸੈਲੀਬ੍ਰਿਟੀਆਂ ਨੂੰ ਟਿਕਟ ਹੈ।
ਹੂੰ ਹੂੰ
ਹੁਣ ਉੱਧਰੋਂ ਇੱਕ ਭਾਜਪਾ ਦਾ ਵਿਧਾਇਕ ਚੁਣਿਆ ਹੋਇਆ, ਚਾਹੇ ਪਹਿਲਾਂ ਸਾਬਕਾ ਸੀ, ਇੱਕ ਲਾ ਲਓ ਵੀ ਕੈਬਨਿਟ ਮੰਤਰੀ ਦੇ ਉਹ ਮੁੰਡੇ ਸੀਗੇ, ਅਤੇ ਉਹਨਾਂ ਨੂੰ ਹੁਣ ਟਿਕਟ ਦੇ ਤੀ, ਆਮ ਬੰਦੇ ਨੂੰ ਤਾਂ ਟਿਕਟ ਹੀ ਨਹੀਂ ਦਿੱਤੀ।
ਜੀ। ਹਾਂਜੀ। ਹੂੰ।
ਆਮ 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 ਆਦਮੀ, ਅਸੀਂ ਆਮ ਘਰਾਂ ਦੇ ਪੁੱਤਾਂ ਨੂੰ ਚੱਕਾਂਗੇ, ਆਮ ਘਰਾਂ ਦੇ ਪੁੱਤ ਮਿਨਿਸਟਰ ਬਣਨਗੇ। ਹੁਣ ਕਿੱਥੇ ਨੇ ਆਮ ਘਰਾਂ ਦੇ ਮੁੰਡੇ?
ਹੂੰ।
ਹੁਣ ਜਿਹੜੇ ਕਾਂਗਰਸ ਹੈ, ਕਾਂਗਰਸ ਵੀ ਅੱਜ ਮੀਟਿੰਗ ਕਰ ਰਹੀ ਹੈ, ਉਹ ਵੀ ਜਲਦ ਐਲਾਨ ਹੋ ਜਾਊਗਾ।
ਜੀ। ਜੀ।
ਅਕਾਲੀ ਦਲ ਵੀ ਆਪਣਾ ਕੈਂਡੀਡੇਟ ਸਿੱਟੂ। ਲੋਕਾਂ ਨੂੰ ਕਿੱਥੇ ਇਹਨਾਂ ਨੇ ਦੇਖ ਲਿਆ, ਲੋਕਾਂ ਨੂੰ ਲੋਕਾਂ ਨੂੰ ਸਮਝ ਕੀ ਰਹੇ ਨੇ ਇਹ? ਰਵਿੰਦਰ ਕੌਰ ਜੀ, ਸਮਝਣ ਦੀ ਲੋੜ ਹੈ ਕਿ ਤੁਸੀਂ ਉੱਧਰੋਂ ਨਕਾਰਿਆ ਹੋਇਆ ਬੰਦਾ ਇੱਧਰ ਚੱਕ ਲਿਆਂਦਾ, ਇੱਧਰੋਂ ਇੱਕ ਬੰਦਾ ਕਹਿੰਦਾ ਮੈਂ ਪਾਰਟੀ ਤੋਂ ਨਾ ਖੁਸ਼ ਹਾਂ, ਉਹ ਚੱਕ ਕੇ ਹੁਣ ਭਾਜਪਾ ਚਲਿਆ ਗਿਆ।
ਹੂੰ।
ਆਮ ਲੋਕਾਂ ਜਿਨ੍ਹਾਂ ਨੇ ਤੁਹਾਨੂੰ ਚੁਣਿਆ, ਜਿਨ੍ਹਾਂ ਨੇ ਸਰਕਾਰਾਂ ਬਣਾਈਆਂ, ਆਮ ਆਦਮੀ ਪਾਰਟੀ ਨੂੰ ਲਿਆਂਦਾ ਚੁਣ ਕੇ, ਉਹ ਤਾਂ ਕਿਤੇ ਨਾ ਕਿਤੇ ਨਿਰਾਸ਼ ਨੇ ਨਾ।
ਜੀ।
ਉਹ ਕਿੱਥੇ ਕਿੱਥੇ ਜਾਣਗੇ ਉਹ?
ਹੂੰ।
ਹੁਣ ਗਿੱਦੜਬਾਹਾ ਤੋਂ ਐਮ ਐਲ ਏ ਸੀ ਰਾਜਾ ਵੜਿੰਗ, ਉਹ ਆ ਕੇ ਲੁਧਿਆਣੇ ਤੋਂ ਜਿੱਤ ਗਏ, ਹੁਣ ਗਿੱਦੜਬਾਹਾ ਤੋਂ ਚੋਣ ਹੋਊਗੀ।
ਹੂੰ। ਹੂੰ।
ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਰੰਧਾਵਾ ਜਿੱਤ ਗਏ, ਚੱਬੇਵਾਲ ਤੋਂ ਚੱਬੇਵਾਲ ਜਿੱਤ ਗਏ, ਇਹ ਵੀ ਜਲਦ ਹੋਣ ਜਾ ਰਹੀਆਂ ਨੇ।
ਜੀ। ਜੀ।
ਲੋਕ ਸਭਾ ਚੋਣਾਂ ਤੋਂ ਹੁਣ ਲੋਕ ਹਜੇ ਥੋੜ੍ਹੇ ਜਿਹੇ ਸ਼ਾਂਤ ਹੋਏ ਸੀ, ਜਿਹੜੀਆਂ ਰਜਿਸਟਰੀਆਂ ਵਗੈਰਾ ਰੁਕੀਆਂ ਹੋਈਆਂ ਸੀ ਉਹ ਹੋਣੀਆਂ ਸੀ, ਲੋਕਾਂ ਦੇ ਕੰਮ ਫਸੇ ਹੋਏ ਨੇ।
ਹੂੰ।
ਹੁਣ ਦੁਬਾਰਾ ਫੇਰ ਉਸੇ ਪੜਾਅ 'ਚੋਂ ਲੋਕ ਗੁਜ਼ਰਨਗੇ, ਦੁਬਾਰਾ ਫੇਰ ਲੋਕਾਂ ਦੇ ਕੰਮ ਰੁਕ ਜਾਣਗੇ, ਪ੍ਰਸ਼ਾਸਨ ਉੱਧਰ ਫਸ ਜਾਂਦਾ।
ਹੂੰ। ਹੂੰ।
ਇਹ ਕਿਤੇ ਨਾ ਕਿਤੇ ਸੋਚਣਾ ਚਾਹੀਦਾ ਇਹ ਚੀਜ਼ ਨੂੰ ਕਿ ਹੁਣ ਜਿਹੜੇ ਆਮ ਆਦਮੀ ਪਾਰਟੀ ਤਾਂ ਇਹ ਗੱਲ ਸੋਚ ਲਵੇ ਵੀ ਅਸੀਂ ਤਾਂ ਆਮ ਬੰਦੇ ਨੂੰ ਟਿਕਟ ਦੇ ਦਈਏ, ਜਿਹੜੀ ਗੱਲਾਂ 'ਤੇ ਤੁਸੀਂ ਆਏ ਸੀ ਉਹ 'ਤੇ ਤੁਸੀਂ ਤਾਂ ਰੁਕ ਜਾਓ।
ਹੂੰ।
ਦੂਈਆਂ ਪਾਰਟੀਆਂ ਤਾਂ ਆਪਾਂ ਦੇਖ ਲਈਆਂ, ਕਾਂਗਰਸ ਕੀ ਕਰਦੀ ਹੈ, ਭਾਜਪਾ ਕੀ ਕਰਦੀ ਹੈ, ਇਹ ਚੀਜ਼ਾਂ ਦਾ ਅਕਾਲੀ ਕੀ ਕਰਦੇ ਨੇ, ਇਹ ਤਾਂ ਆਪਾਂ ਨੂੰ ਮੈਟਰ ਨਹੀਂ।
ਹੂੰ। ਹੂੰ। ਹੂੰ।
ਜਿਹੜੀਆਂ ਗੱਲਾਂ ਕਰਕੇ ਆਮ ਆਦਮੀ ਪਾਰਟੀ ਆਈ ਸੀ ਵੀ ਅਸੀਂ ਆਮ ਘਰਾਂ ਦੇ ਪੁੱਤ ਹਾਂ, ਹੁਣ ਆਮ ਘਰਾਂ ਦੇ ਪੁੱਤ ਨੂੰ ਤਾਂ ਟਿਕਟ ਦਿਓ।
ਜੀ। ਹੂੰ।
ਇਹ ਵੀ ਚੱਕ ਕੇ ਤੁਸੀਂ ਇੱਕ ਮੰਤਰੀ ਦਾ ਪੁੱਤ ਹੈ ਉਹਨੂੰ ਟਿਕਟ ਦੇ ਤੀ, ਭਾਜਪਾ 'ਚੋਂ ਆਇਆ ਹੋਇਆ, ਫਿਰ ਤੁਸੀਂ ਕਿੱਥੇ ਖੜ੍ਹੇ ਹੋ, ਤੁਹਾਡੀ ਪਾਰਟੀ ਕਿੱਥੇ ਖੜ੍ਹੀ ਹੈ?
ਹੂੰ। ਹੂੰ। ਜੀ। ਹੂੰ।
ਇਹ ਵਿਚਾਰਨਯੋਗ ਗੱਲਾਂ ਨੇ।
ਹੂੰ ਪਰ ਇੱਥੇ ਇੱਕ ਦਿਲਚਸਪ ਗੱਲ ਇਹ ਆ ਕਿ ਦੇਖੋ, ਜਲੰਧਰ ਦੀ ਜਿਹੜੀਆਂ ਜ਼ਿਮਨੀ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਮੋਹਿੰਦਰ ਭਗਤ ਨੂੰ ਜਿਹੜੀ ਕਿ ਟਿਕਟ ਦਿੱਤੀ ਗਈ ਹੈ, ਤੇ ਉੱਥੇ ਦੂਜੇ ਪਾਸੇ ਦੇਖੀਏ ਤਾਂ ਭਗਵੰਤ ਮਾਨ ਵੀ ਉੱਥੇ ਪੱਕੇ ਡੇਰੇ ਲਾਉਣ ਆ ਰਹੇ ਨੇ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਲੱਗਦਾ ਫਿਰ ਜੇ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ 'ਚ ਰਹਿੰਦੇ ਨੇ ਤਾਂ ਮੋਹਿੰਦਰ ਭਗਤ ਬਾਜੀ ਮਾਰ ਕੇ ਜਾਣਗੇ?
ਨਹੀਂ, ਮਹਿੰਦਰ ਭਗਤ ਹੈ ਕੌਣ ਹੈ?
ਹੂੰ।
ਉਹ ਵੀ ਇੱਕ ਮੰਤਰੀ ਦਾ ਪੁੱਤ ਹੈ।
ਹੂੰ।
ਕਿਆ ਭਾਜਪਾ ਦਾ ਉਹ ਪਹਿਲਾਂ ਸੇਵਾਵਾਂ ਭਾਜਪਾ ਤੋਂ ਲੈਂਦਾ ਰਿਹਾ, ਭਾਜਪਾ ਦੀ ਉਹ ਬੋਲੀ ਬੋਲਦਾ ਸੀ।
ਹੂੰ।
ਹੁਣ ਚੱਕ ਕੇ ਆ ਲੈ ਆਏ ਭਗਵੰਤ ਮਾਨ ਜੀ।
ਹੂੰ। ਹੂੰ।
ਇਹਨਾਂ ਨੇ ਇੱਕ ਵਾਰ ਸੋਚਿਆ ਵੀ ਆਮ ਆਦਮੀ ਨੂੰ ਕਿਸੇ ਨੂੰ ਟਿਕਟ ਦੇ ਦਈਏ?
ਹੂੰ।
ਇਹਨਾਂ ਨੂੰ ਹੁਣ ਜਲੰਧਰ ਜਾਣ ਦੀ ਲੋੜ ਕਿਉਂ ਪਈ, ਇਹ ਕਿਸੇ ਨੇ ਨੋਟ ਕਰਿਆ?
ਹੂੰ ਹੂੰ
ਪਹਿਲਾਂ ਭਮੱਕੜ ਆਪਣੇ ਆਪ ਵੋਟਾਂ ਪਾ ਗਏ, ਇਸ ਵਾਰ ਇਹਨਾਂ ਨੂੰ ਐਂ ਸੀ ਵੀ ਆਪਣੇ ਆਪ ਵੋਟਾਂ ਪੈ ਜਾਣਗੀਆਂ, ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਪੈ ਗਈਆਂ, ਉਹੀ ਇਹਨਾਂ ਨੂੰ ਐਂ ਦਿਖਦਾ ਸੀ ਵੀ ਆਪਣੇ ਆਪ ਵੋਟਾਂ ਸਾਡੇ ਕੋਲ, ਆਪਣਾ ਅੱਖਾਂ ਬੰਦ ਕਰਾਂਗੇ, ਐਂ ਤੀਰ ਜੇ ਛੱਡਾਂਗੇ ਸੜਕਾਂ 'ਤੇ ਜਾ ਕੇ, ਵੋਟਾਂ ਸਾਡੀ ਸਾਨੂੰ ਪੈ ਜਾਣਗੀਆਂ, ਕਿੱਕਲੀਆਂ ਸੁਣਾਵਾਂਗੇ।
ਜੀ। ਹੂੰ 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 ਜੀ।
ਵੋਟਾਂ ਤਾਂ ਪਈਆਂ ਨਹੀਂ। ਹੁਣ ਇਸੇ ਡਰ ਕਰਕੇ ਵੀ ਆਹ ਵੋਟਾਂ ਹੁਣ ਨਾ ਹਾਰ ਜਾਈਏ, ਉਹ ਜਲੰਧਰ 'ਚ ਆਪ ਗਏ ਨੇ।
ਹੂੰ
ਜੇ ਐਵੇਂ ਹੀ ਉਹ ਦੋ ਹਜ਼ਾਰ ਬਾਈ ਤੋਂ ਜਿਵੇਂ ਲੋਕਾਂ ਨੇ ਚੁਣਿਆ ਸੀ, ਜੇ ਐਵੇਂ ਕੰਮ ਕਰਦੇ ਰਹਿੰਦੇ ਤਾਂ ਇਹ ਨੌਬਤ ਨਹੀਂ ਸੀ ਆਉਂਦੀ, ਤੇਰ੍ਹਾਂ ਤੋਂ ਤਿੰਨ 'ਤੇ ਨਹੀਂ ਸੀ ਆਉਂਦੇ ਉਹ।
ਹੂੰ
ਹੁਣ ਵੋਟਾਂ ਕਰਾ ਲੈਣ, ਜੇ ਇਹਨਾਂ ਦੇ ਬਾਨਵੇਂ 'ਚੋਂ ਜੇ ਇਹ ਬਹੁਮਤ ਵੀ ਲੈ ਜਾਣ, ਪੈਂਹਠ ਸੀਟਾਂ ਸੱਠ ਪੈਂਹਠ ਵੀ ਲੈ ਗਏ, ਜਿਹੜੇ ਹਾਲ ਆਮ ਆਦਮੀ ਪਾਰਟੀ ਦੇ ਲੋਕ ਸਮਝ ਗਏ,
ਹੂੰ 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 ਜੀ
ਉਹ ਗੱਲਾਂ ਨਹੀਂ ਹੈਗੀਆਂ ਜਿਹੜੀਆਂ ਪਹਿਲਾਂ ਸੀ।
ਜੀ। ਸ਼ੀਤਲ ਅੰਗੁਰਾਲ ਨੂੰ ਲੈ ਕੇ ਗੱਲ ਕਰੀਏ ਤਾਂ ਪਹਿਲਾਂ ਉਹ ਆਮ ਆਦਮੀ ਪਾਰਟੀ 'ਚ ਸੀ ਤੇ ਹੁਣ BJP ਦੇ ਵਿੱਚ ਚਲੇ ਗਏ। ਲੱਗਦਾ ਕਿ ਫਿਰ ਹੁਣ ਆਮ ਆਦਮੀ ਪਾਰਟੀ ਨੂੰ ਪੂਰੀ ਟੱਕਰ ਦੇਣਗੇ ਤੇ ਉੱਥੇ ਕਿਤੇ ਨਾ ਕਿਤੇ ਚੁਣੌਤੀ ਵੀ ਬਣ ਜਾਂਦੀ ਆ?
ਇਹ ਚੁਣੌਤੀ ਵੀ ਬਣ ਜਾਂਦੀ ਹੈ, ਇਹ ਆਮ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਹੋਇਆ।
ਹੂੰ
ਹੁਣ ਇਹ ਆਮ ਲੋਕਾਂ ਨੂੰ ਇਹ ਸਮਝ ਨਹੀਂ ਆਉਣੀ ਵੀ ਅਸੀਂ ਸ਼ੀਤਲ ਅੰਗੁਰਾਲ ਸਾਡਾ ਪਹਿਲਾਂ ਝਾੜੂ ਦਾ ਕੈਂਡੀਡੇਟ ਸੀ, ਹੁਣ ਭਾਜਪਾ ਦਾ ਹੋਇਆ ਵਾ।
ਹੂੰ
ਹੁਣ ਤੁਸੀਂ ਸੋਚ ਕੇ ਦੇਖ ਲਓ, ਤੁਸੀਂ ਪਹਿਲਾਂ ਉਹਨੂੰ ਝਾੜੂ 'ਚ ਟਿਕਟ ਉਹ ਵੋਟ ਪਾਈ ਸੀ, ਹੁਣ ਜੇ ਤੁਸੀਂ ਪਾਉਣੀ ਹੋਵੇ ਉਹਨੂੰ ਕਮਲ ਦੇ ਫੁੱਲ 'ਤੇ ਪਾਉਂਗੇ, ਫਿਰ ਜਨਤਾ ਤਾਂ ਪਾਗਲ ਹੋ ਗਈ ਨਾ।
ਹੂੰ
ਤੁਸੀਂ ਜਨਤਾ ਨੂੰ ਪਾਗਲ ਬਣਾਇਆ ਹੋਇਆ ਸਾਰਿਆਂ ਨੇ ਰਲ ਕੇ।
ਜੀ। ਹੁਣ ਤੁਸੀਂ ਕਿਹਾ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿੱਚ ਜੇਕਰ ਕੋਈ ਵੀ ਕੈਂਡੀਡੇਟ ਐਲਾਨਿਆ ਜਾਂਦਾ ਹੈ ਤਾਂ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਾ ਚਾਹੁੰਦੇ ਹਾਂ, ਹਨਾ? ਤੇ ਕਿਤੇ ਜੇ ਉਹ ਦੂਜੇ ਪਾਰਟੀ ਦੇ ਵਿੱਚ ਜਾ ਕੇ ਰਲ ਜਾਂਦਾ ਹੈ ਤਾਂ ਫਿਰ ਲੋਕਾਂ ਦਾ ਜਿਹੜਾ ਕਿ ਵਿਸ਼ਵਾਸ ਨਹੀਂ ਉੱਠ ਜਾਂਦਾ?
ਜਿਹੜੇ ਲੋਕਾਂ ਨੇ ਜੀ ਪਹਿਲਾਂ ਦੋ ਹਜ਼ਾਰ ਚੌਦਾਂ ਤੋਂ ਪਾਰਟੀ ਇੱਥੇ ਪੰਜਾਬ ਦੇ ਵਿੱਚ ਡਿਵੈਲਪ ਹੋਈ ਹੈ, ਉਦੋਂ ਤੋਂ ਜਿਨ੍ਹਾਂ ਨੇ ਦਰੀਆਂ ਚੱਕੀਆਂ ਨੇ, ਜਿਨ੍ਹਾਂ ਨੇ ਸਿਰ ਪੜਵਾਏ ਨੇ ਪਾਰਟੀ ਪਿੱਛੇ, ਜਦੋਂ ਦੂਸਰੇ ਹੱਸਦੇ ਹੁੰਦੇ ਸੀ ਵੀ ਤੁਹਾਡੀ ਕਿਹੜੀ ਪਾਰਟੀ ਹੈ, ਤੁਸੀਂ ਤਾਂ ਆਮ ਫਿਰਦੇ ਹੋ, ਪਾਰਟੀਆਂ ਤਾਂ ਵੱਡੀਆਂ ਹੁੰਦੀਆਂ ਨੇ।
ਹੂੰ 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 ਹੂੰ
ਪਾਰਟੀ ਚਲੋ ਬਾਨਵੇਂ ਵਿਧਾਇਕ ਆ ਗਏ, ਨਤੀਜਾ ਆ ਗਿਆ।
ਹੂੰ
ਉਹ ਹੁਣ ਉਹਨਾਂ ਨੂੰ ਆਮ ਆਮ ਬੰਦਿਆਂ ਨੂੰ ਟਿਕਟਾਂ ਵੀ ਦਿਓ, ਆਮ ਬੰਦਿਆਂ ਨੂੰ ਕੋਈ ਅਹੁਦੇਦਾਰੀਆਂ ਵੀ ਦਿਓ।
ਹੂੰ
ਅਹੁਦੇਦਾਰੀਆਂ ਤਾਂ ਤੁਸੀਂ ਤਕੜੇ ਬੰਦਿਆਂ ਨੂੰ ਦੇ ਰਹੇ ਹੋ, ਚੇਅਰਮੈਨੀਆਂ ਤੁਸੀਂ ਤਕੜੇ ਬੰਦਿਆਂ ਨੂੰ ਦੇ ਰਹੇ ਹੋ, ਆਮ ਬੰਦੇ ਨੂੰ ਤੁਸੀਂ ਕੀ ਦੇ ਰਹੇ ਹੋ?
ਹੂੰ ਹੂੰ
ਇਹ ਸੋਚਣ ਯੋਗ ਹੈ ਜੀ।
ਹੂੰ ਜੀ। ਸੋ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।